ਜੰਮਣ ਵਾਲੀ ਮਾਂ ਨੂੰ ਤੂੰ ਮਾਰਤਾ ਯਾਰ। ਮਾਂ ਨੂੰ ਕੁੱਟਦਾ ਮਾਰਦਾ, ਉਹਦੇ ਕੰਨਾਂ ਦੇ ਪਰਦੇ ਪਾੜਤੇ। ਘੱਟੋ ਘੱਟ ਸ਼ਰਮ ਖਾ ਲਾ, ਉਹਦੇ ਕੋਲ ਰਹਿ ਪਾ।
ਕਾਹਤੋਂ ਰੋਂਦੇ ਆ ਦੱਸ, ਕਾਹਤੋਂ ਰੋਂਦੇ ਆ?
ਆਹੀ ਕੰਮ ਲਈ ਭੱਜਦਾ ਇੱਥੋਂ ਮਾਂ ਨੂੰ ਛੱਡ ਕੇ। ਤੇਰੀਆਂ ਕਿੰਨੀਆਂ ਮਿੰਨਤਾਂ ਕੀਤੀਆਂ, ਉਹ ਮਰਨ ਵਾਲੀ ਹੋਈ ਪਈ ਆ ਹੁਣ ਅੰਦਰ। ਹੁਣ ਕਿੰਨੇ ਦਿਨ ਹੋ ਗਏ ਆ ਤੈਨੂੰ ਲੱਭਦਿਆਂ ਨੂੰ, ਉਹ ਆਹ ਹਾਲ ਨਾ ਹੁੰਦੀ ਉਹਦੀ ਜੇ ਤੂੰ ਬੰਦਾ ਬਣ ਕੇ ਰਹਿੰਦਾ। ਦਿਨ ਰਾਤ ਰੋਂਦੀ ਰਹਿੰਦੀ, ਮੇਰਾ ਸੋਨਾ ਪੁੱਤ, ਸੋਨਾ ਪੁੱਤ।
ਨਾ ਰੋ, ਨਾ ਰੋ, ਨਾ ਰੋ, ਨਾ ਰੋ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਬਲਵਿੰਦਰ ਕੌਰ ਬੇਨੜੇ ਤੋਂ, ਪਤਾ ਨਹੀਂ ਵਿਚਾਰੀ ਦੇ ਕਿਹੜੇ ਕੋਈ ਇਹੋ ਜਿਹੇ ਕਾਰਨ ਸੀਗੇ ਜਿਹੜੀ ਉਹਦੀ ਜ਼ਿੰਦਗੀ ਦੁੱਖਾਂ ਵਿੱਚ ਹੀ ਨਿਕਲ ਰਹੀ ਹੈ। ਮਾਤਾ ਜੀ ਨੂੰ ਅਸੀਂ 2019 ਦੇ ਵਿੱਚ ਲੈ ਕੇ ਆਏ ਸੀਗੇ supneya da ghar ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਜਾ ਕੇ ਪਿੰਡ ਬੇਨੜੇ ਤੋਂ। ਮਾਂ ਦੇ ਇੱਕ ਪੁੱਤ ਸੀ ਜਿਹੜਾ ਲਾਇਕ ਪੁੱਤ ਸੀ ਮਾਂ ਦੀ ਸੇਵਾ ਕਰਨ ਵਾਲਾ, ਉਹਦੀ ਮੌਤ ਹੋ ਗਈ। ਮਾਂ ਦੇ ਸਿਰ ਦਾ ਸਾਈਂ ਉਹ ਵੀ ਇਹ ਦੁਨੀਆ ਤੋਂ ਚਲਾ ਗਿਆ ਤੇ ਇੱਕ ਪੁੱਤ ਇਹ ਰਹਿ ਗਿਆ ਪਿੱਛੇ, ਤੇ ਆ ਧੀ ਸੀ ਜਿਹੜੀ ਵਿਆਹੀ ਹੋਈ ਸੀ ਅੱਗੇ। ਇਹ ਵੀ ਮਜਬੂਰ ਆ ਆਪਦੇ ਘਰ ਜਿੱਥੇ ਵਿਆਹੀ ਆ, ਇੰਨੀ ਕੁ ਮਜਬੂਰ ਆ ਵੀ ਇਹ ਵੀ ਸਮਾਂ ਨਹੀਂ ਸੀ ਕੱਢ ਪਾਉਂਦੀ ਵਿਚਾਰੀ। ਪਰ ਇਸ ਬੰਦੇ ਨੇ ਆਪਣੀ ਮਾਂ ਦੀ ਉਹ ਦੁਰਦਸ਼ਾ ਕੀਤੀ, ਘਰ ਦਾ ਕੱਲਾ ਕੱਲਾ ਸਮਾਨ ਚੱਕ ਕੇ ਵੇਚਤਾ ਸ਼ਰਾਬ ਦੇ ਚੱਕਰ 'ਚ। ਮਾਂ ਨੂੰ ਕੁੱਟਦਾ ਮਾਰਦਾ, ਉਹਦੇ ਕੰਨਾਂ ਦੇ ਪਰਦੇ ਪਾੜਤੇ। ਉਹ ਰੁੜਦੀ, ਤੁਰ ਵੀ ਨਹੀਂ ਹੁੰਦਾ ਸੀ, ਰੁੜ ਰੁੜ ਕੇ ਲੋਕਾਂ ਦੇ ਘਰਾਂ 'ਚ ਜਾਂਦੀ, ਰੋਟੀ ਖਾਂਦੀ। ਇਹ ਰਾਤ ਨੂੰ ਆਉਂਦਾ, ਰੱਜ ਕੇ ਕੁੱਟਦਾ ਉਹਨੂੰ, ਸਵੇਰੇ ਫੇਰ ਨਿਕਲ ਜਾਂਦਾ। ਤੇ ਉਹ ਮਾਂ ਫੇਰ ਵਿਚਾਰੀ ਨਾਲੇ ਤਾਂ ਲੋਕਾਂ ਨੂੰ ਦੱਸਦੀ ਵੀ ਕੋਈ ਕਿਹੋ ਨਾ ਮੈਨੂੰ ਕੁੱਟੂਗਾ, ਮੈਨੂੰ ਕੁੱਟੂਗਾ, ਮੈਨੂੰ ਮਾਰੂਗਾ, ਤੇ ਨਾਲੇ ਲੋਕਾਂ ਨੂੰ ਦੱਸਦੀ ਵੀ ਮੈਨੂੰ ਸੋਨਾ ਕੁੱਟਦਾ ਮੇਰਾ, ਮਾਰਦਾ ਪੁੱਤ ਮੈਨੂੰ। ਚਲੋ ਧੰਨਵਾਦ ਉਹਨਾਂ ਵੀਰਾਂ ਦਾ, ਭੈਣਾਂ ਦਾ ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਵੀਡੀਓ ਬਣਾ ਕੇ ਭੇਜੀ। ਜਰਨੈਲ ਵੀਰੇ ਹੁਣੀ ਨੇ, ਹੋਰ ਇਹ ਭੈਣ ਜੀ ਹੁਣੀ, ਸਾਰੇ ਆਂਢ ਗੁਆਂਢ ਦੇ ਲੋਕਾਂ ਨੇ। ਤਾਂ ਉੱਥੋਂ ਜਾ ਕੇ ਅਸੀਂ ਉਸ ਮਾਂ ਨੂੰ ਬੜੀ ਮੁਸ਼ਕਲ ਦੇ ਨਾਲ ਤੇ ਇਹਨੂੰ ਵੀ ਨਾਲ ਲੈ ਕੇ ਆਏ ਅਸੀਂ। ਸਾਨੂੰ ਪਤਾ ਸੀ ਵੀ ਜੇ ਮਾਂ ਨੂੰ ਠੀਕ ਕਰਨਾ ਤਾਂ ਪਹਿਲਾਂ ਪੁੱਤ ਠੀਕ ਹੋਵੇ, ਫੇਰ ਹੀ ਮਾਂ ਨੇ ਠੀਕ ਹੋਣਾ, ਕਿਉਂਕਿ ਉਹ ਇਹ ਤੋਂ ਬਿਨਾਂ ਚਾਹੇ ਕੁੱਟਦਾ ਸੀ, ਮਾਰਦਾ ਸੀ, ਇਹ ਤੋਂ ਬਿਨਾਂ ਉਹ ਸਾਹ ਨਹੀਂ ਸੀ ਲੈਂਦੀ। ਤੇ ਫਿਰ ਇੱਕ ਸਾਲ ਕਰੀਬ ਸਾਡੇ ਕੋਲ ਰਿਹਾ ਵੀਰ, ਫਿਰ ਇਹ ਭੱਜ ਗਿਆ। ਫਿਰ ਮਾਂ ਦਿਨ ਰਾਤ ਰੋਂਦੀ ਰਹਿੰਦੀ, ਮੇਰਾ ਸੋਨਾ ਪੁੱਤ, ਸੋਨਾ ਪੁੱਤ। ਫਿਰ ਪਿੰਡ ਦੇ ਵੀਰਾਂ ਨੂੰ ਬੇਨਤੀ ਕੀਤੀ, ਫਿਰ ਉਹ ਲੈ ਕੇ ਆਏ ਵੜਿਆ ਵਡੂ ਕੇ। ਫਿਰ ਇਹ ਰਿਹਾ 2-3 ਮਹੀਨੇ, ਫਿਰ ਭੱਜ ਗਿਆ। ਬਸ ਇਹ ਕੁਛ ਹੀ ਚੱਲਦਾ ਰਿਹਾ ਪਿਛਲੇ 4-5 ਸਾਲਾਂ ਦੇ ਵਿੱਚ। ਜਦੋਂ ਇਹ ਭੱਜ ਜਾਂਦਾ ਤਾਂ ਮਾਂ ਬਿਮਾਰ ਹੋ ਜਾਂਦੀ, ਰੋਂਦੀ ਬਿਲਕਦੀ ਰਹਿੰਦੀ, ਤੇ ਜਦੋਂ ਇਹ ਆ ਜਾਂਦਾ ਉਹ ਠੀਕ ਹੋਣਾ ਸ਼ੁਰੂ ਹੋ ਜਾਂਦੀ, ਉਹ ਤਕੜੀ ਹੋ ਜਾਂਦੀ।
ਐਤਕੀਂ ਤਾਂ ਹੁਣ ਇਹਨੇ ਹੱਦ ਹੀ ਕਰਤੀ ਸੀਗੀ। ਜਦੋਂ ਐਤਕੀਂ ਭੱਜਿਆ ਇਹ, ਉਦੋਂ ਬਹੁਤ ਬਿਮਾਰ ਸੀ ਮਾਤਾ, ਬਹੁਤ ਹੀ ਜ਼ਿਆਦਾ ਬਿਮਾਰ ਸੀ। ਪਿਛਲੀ ਗਰਮੀਆਂ ਦੀ ਗੱਲ ਆ। ਤੇ ਅਸੀਂ ਬੜੀਆਂ ਇਹਦੀਆਂ ਮਿੰਨਤਾਂ ਕੀਤੀਆਂ ਵੀ ਤੂੰ ਜਾਈਂ ਨਾ ਇਸ ਵਾਰ, ਵੀ ਤੇਰੀ ਮਾਂ ਵਾ, ਤੈਨੂੰ ਜਨਮ ਦਿੱਤਾ, ਵਿਚਾਰੀ ਪਹਿਲਾਂ ਹੀ ਬਹੁਤ ਤਕਲੀਫ ਦੇ ਵਿੱਚ ਆ। ਉਹਦੇ ਹਰਨੀਆਂ ਦਾ ਆਪਰੇਸ਼ਨ ਹੋਣਾ ਸੀਗਾ, ਉਹ ਵੀ ਨਹੀਂ ਹੋ ਪਾਇਆ। ਅੱਖਾਂ ਤੋਂ ਉਹਦੀ ਰੋਸ਼ਨੀ ਖਤਮ ਹੋਈ ਜਾਂਦੀ ਹੈ, ਦਿਖਣਾ ਬੰਦ ਹੋਈ ਜਾਂਦਾ ਉਹਨੂੰ ਵਿਚਾਰੀ ਨੂੰ ਦਿਨੋਂ ਦਿਨ ਰੋ ਰੋ ਕੇ। ਪਰ ਇਸ ਬੰਦੇ ਨੂੰ ਕੋਈ ਫਰਕ ਨਹੀਂ ਪਿਆ, ਇਹ ਫੇਰ ਭੱਜ ਗਿਆ ਕੰਧ ਟੱਪ ਕੇ। ਤਾਂ ਹੁਣ ਉਹ ਮਾਂ ਰੋਂਦੀ ਬਿਲਕਦੀ ਆ, ਸਿਆਲੋ ਸਿਆਲ ਅਸੀਂ ਝੱਲੀ ਨਹੀਂ ਸੀ ਜਾਂਦੀ। ਬੜੇ ਉਪਰਾਲੇ ਕਰੇ, ਡਾਕਟਰ ਬਦਲ ਕੇ ਦੇਖੇ, ਦਵਾਈਆਂ ਬਦਲ ਕੇ ਦੇਖੀਆਂ। ਹਸਪੀਟਲ ਜਿੱਦਣ ਦਾ ਅੰਦਰ ਬਣਿਆ ਵਾ, ਮਾਤਾ ਉਦਣ ਦੀ ਹਸਪਤਾਲ 'ਚ ਹੀ ਆ। ਇੱਕ ਦਿਨ ਵੀ ਹਸਪਤਾਲ 'ਚੋਂ ਬਾਹਰ ਜਾਂਦੀ ਆ ਤਾਂ ਦੂਏ ਦਿਨ ਫੇਰ ਲਿਆਉਣਾ ਪੈ ਜਾਂਦਾ ਹਸਪਤਾਲ 'ਚੋਂ। ਬਸ ਸਿਰਫ ਇੱਕੋ ਹੀ ਇਹਨੂੰ ਯਾਦ ਕਰ ਕਰ ਰੋਈ ਜਾਂਦੀ ਹੈ। ਹਾਲਾਂਕਿ ਕੁੜੀ ਬਾਰੇ ਬਥੇਰਾ ਕਹੀਦਾ ਉਹਨੂੰ, ਇਹ ਆ ਕੇ ਜਾਂਦੀ ਹੈ, ਭੈਣ ਮਿਲ ਕੇ ਜਾਂਦੀ ਆ, ਬਸ ਉਹ ਸੋਨਾ ਸੋਨਾ ਹੀ ਕਰੀ ਜਾਂਦੀ ਹੈ। ਉਹਨੂੰ ਸੋਨਾ ਹੀ ਚਾਹੀਦਾ ਇਕੱਲਾ ਬਸ, ਵੀ ਮੇਰਾ ਸੋਨਾ ਪੁੱਤ ਕਿੱਥੇ ਆ, ਮੇਰਾ ਸੋਨਾ ਪੁੱਤ ਕਿੱਥੇ ਆ। ਸੋਨਾ ਮਿੱਟੀ ਹੋਇਆ ਫਿਰਦਾ। ਤੇ ਅੱਜ ਹੁਣ ਭੈਣ ਹੁਣੀ ਲੈ ਕੇ ਆਏ ਨੇ ਲੱਭ ਕੇ ਇਹਨੂੰ। ਹੁਣ ਉਹ 2-3 ਦਿਨਾਂ ਦੀ ਬਹੁਤ ਜ਼ਿਆਦਾ ਡਾਊਨ ਆ। ਰਾਤ ਤਾਂ ਉਹਦੀ ਸਰਕੂਲੇਸ਼ਨ ਵੀ ਘਟੀ ਹੋਈ ਸੀ ਬਹੁਤ ਜ਼ਿਆਦਾ, ਬੀਪੀ ਵੀ ਬਹੁਤ ਡਾਊਨ ਸੀਗਾ। ਡਾਕਟਰ ਰਾਤ ਕਹਿੰਦੇ ਸੀ ਵੀ ਪਤਾ ਨਹੀਂ ਕਿੰਨਾ ਸਮਾਂ ਕੱਢੇ ਕਿ ਨਾ ਕੱਢੇ, ਪਰ ਚਲੋ ਹੁਣ ਇਹ ਕਿਸੇ ਨਾ ਕਿਸੇ ਤਰੀਕੇ ਲੈ ਆਏ ਆ। ਸ਼ਰਾਬ ਨਾਲ ਰੱਜਿਆ ਹੋਇਆ, ਕੋਈ ਸੋਝੀ ਨਹੀਂ, ਪਤਾ ਨਹੀਂ, ਨਹਾਉਣਾ ਨਹੀਂ ਧੋਣਾ ਨਹੀਂ। Waheguru ਕਿਰਪਾ ਕਰੇ, ਇਹਨੂੰ ਸੋਝੀ ਬਖਸ਼ੇ waheguru ਸੱਚੇ ਪਾਤਸ਼ਾਹ, ਆਪਣੀ ਮਾਂ ਦੇ ਕੋਲੇ ਰਹਿ ਕੇ ਉਹਨੂੰ ਜਿਹੜੇ ਅਖੀਰਲੇ ਪਲ ਆ, ਅਖੀਰਲਾ ਟਾਈਮ ਆ ਉਹਦਾ, ਉਹ ਪੂਰਾ ਸੁੱਖ ਸ਼ਾਂਤੀ ਵਾਲਾ ਹੋਵੇ, ਉਹਦਾ ਤਕਲੀਫ ਰਹਿਤ ਹੋਵੇ ਉਹ। ਇਹਨੂੰ waheguru ਇੰਨੀ ਕੁ ਅਕਲ ਬਖਸ਼ੇ। ਤੇ ਮਾਤਾ ਬਲਜਿੰਦਰ ਕੌਰ ਵਾਸਤੇ ਵੀ ਅਰਦਾਸ ਕਰਿਓ ਵੀ waheguru ਸੱਚੇ ਪਾਤਸ਼ਾਹ ਉਸ ਮਾਂ ਦੀ ਤਕਲੀਫ ਨੂੰ ਘਟਾਉਣ, ਤੰਦਰੁਸਤੀ ਬਖਸ਼ਣ। ਝੱਲੀ ਨਹੀਂ ਜਾਂਦੀ, ਤੜਫਦੀ, ਰੋਂਦੀ, ਬਿਲਕਦੀ ਦਿਨ ਰਾਤ। ਜਾਂ ਤਾਂ ਉਹਨੇ ਸੌਣਾ ਵਾ, ਜੇ ਉਹ ਜਾਗਦੀ ਆ ਤਾਂ ਉਹਨੇ ਰੋਣਾ ਵਾ ਬਸ। ਬਸ ਕਰਮਾਂ 'ਚ ਇਹੀ ਪੱਲੇ ਪੈ ਗਿਆ। ਮਾਰ ਮਾਰ ਇਹਦੇ, ਮਾਰ ਆਹ ਦੇ ਖੜਾ। ਇਹਦੇ ਛੱਡ ਬੇਬੇ, ਸੋਨੇ ਦੇ ਮਾਰ ਦੋ, ਇਹਦੇ ਮਾਰ ਇਹਦੇ। ਹੂੰ ਹੂੰ। ਕੁੱਟ ਬੇਬੇ ਨੂੰ। ਮਾਂ, ਸੋਨੇ ਦੇ ਮਾਰ ਆ ਦੇ ਖੜਾ।
ਕਹਿੰਦੇ ਪੁੱਤ ਕਪੁੱਤ ਹੋ ਜਾਂਦੇ ਆ, ਮਾਵਾਂ ਕੁਮਾਵਾਂ ਨਹੀਂ ਹੁੰਦੀਆਂ। ਦੇਖੋ ਮਾਂ ਕਿਵੇਂ ਆਪਦੇ ਪੁੱਤ ਦਾ ਹੱਥ ਮੈਨੂੰ ਫੜਾ ਰਹੀ ਹੈ। ਇਹਨਾਂ ਹੱਥਾਂ ਨਾਲ ਇਹਨੇ ਕੁੱਟ-ਕੁੱਟ ਮਾਂ ਦੇ ਕੰਨਾਂ ਦੇ ਪਰਦੇ ਪਾੜਤੇ, ਪਰ ਮਾਂ ਅੱਜ ਵੀ ਇਹਨੂੰ ਹੀ ਰੋਂਦੀ ਆ, ਮੇਰਾ ਸੋਨਾ ਪੁੱਤ ਮਿਲਾ ਦਿਓ, ਮੇਰਾ ਸੋਨਾ ਪੁੱਤ ਮਿਲਾ ਦਿਓ। ਇਹ ਦੋਨੋਂ ਮਾਂ ਪੁੱਤ ਸਾਡੇ ਕੋਲ ਰਹਿ ਰਹੇ ਉਦੋਂ ਦੇ 2019 ਦੇ। ਪੰਜ ਵੇਰੀ ਸੋਨਾ ਇੱਥੋਂ ਭੱਜ ਚੁੱਕਿਆ, ਪੰਜੇ ਵੇਰੀ ਬੜੀਆਂ ਮਿੰਨਤਾਂ ਕਰ ਕਰਕੇ ਲਿਆਂਦਾ ਸੋਨਾ, ਪਰ ਇਸ ਵਾਰ ਸੋਨੇ ਨੇ ਵੀ ਹੱਦ ਹੀ ਕਰਤੀ। ਸਾਲ ਤੋਂ ਉੱਪਰ ਹੋ ਗਿਆ ਇਹਨੂੰ ਗਏ ਨੂੰ, ਆਇਆ ਹੀ ਨਹੀਂ। ਬਸ ਉੱਥੇ ਸ਼ਰਾਬ ਪੀ ਜਾਂਦਾ, ਕੰਮ ਕਰੀ ਜਾਂਦਾ ਕਿਸੇ ਦੇ ਲੱਕੜ ਦਾ, ਜਿੰਨੇ ਪੈਸੇ ਦਿੰਦੇ ਓਨੇ ਦੀ ਸ਼ਰਾਬ ਪੀ ਲੈਂਦਾ ਹੈ। ਤੇ ਮਾਂ ਜਮਾਂ ਮਰਨ ਵਾਲੀ ਹੋ ਗਈ ਆ। ਸਿਆਲੋਂ ਸਿਆਲ ਮਾਂ ਰੋਂਦੀ ਤੜਫਦੀ ਸੋਨਾ ਸੋਨਾ ਕਰਦੀ ਰਾਤਾਂ ਕੱਟੀਆਂ ਨੇ ਸਿਆਲ ਦੀਆਂ। ਡਾਕਟਰ ਦਵਾਈ ਵੀ ਨਹੀਂ ਦੇ ਪਾਉਂਦੇ ਸੀ। ਡਾਕਟਰ ਕਹਿੰਦੇ ਇਸ ਤੋਂ ਵੱਧ ਜੇ ਡੋਜ਼ ਦਿੰਦੇ ਆ ਤਾਂ ਜਾਨ ਨੂੰ ਖਤਰਾ ਹੋ ਸਕਦਾ। ਤੇ ਜਿੰਨੀ ਡੋਜ਼ ਦਿੰਦੇ ਸੀ ਉਹਦੇ ਨਾਲ ਨਾ ਤਾਂ ਮਾਂ ਸੌਂਦੀ ਸੀ ਤੇ ਨਾ ਇਹਦੇ ਕੰਨਾਂ ਦਾ ਦਰਦ ਠੀਕ ਹੁੰਦਾ ਸੀ। ਕੰਨ ਦੇ ਪਰਦੇ ਆ ਜਿਹੜੇ ਮਾਂ ਦੇ ਫਾੜੇ ਮਾਰ ਮਾਰ ਥੱਪੜੇ ਨੇ। ਹੁਣ ਮਾਂ ICU ਦੇ ਵਿੱਚ ਸੀਗੀ ਪਰਸੋਂ, ਤਾਂ ਐ ਸੀ ਵੀ ਹੁਣ ਬਚਣਾ ਨਹੀਂ ਇਹਨੇ। ਤੇ ਫਿਰ ਅਸੀਂ ਫੋਨ ਕੀਤਾ ਸੋਨੇ ਨੂੰ, ਸੋਨੇ ਦੀ ਭੈਣ ਨੂੰ, ਵੀ ਭੈਣੇ ਸੋਨੇ ਨੂੰ ਲੱਭ ਕੇ ਲਿਆ ਕਿਸੇ ਤਰੀਕੇ, ਉਹਨੂੰ ਮਿਲਾ, ਮਾਂ ਦੇ ਜਾਂਦੀ ਵਾਰ ਦੇ ਦਰਸ਼ਨ ਕਰ ਲਏ। ਤੇ ਇਹਦੀ ਭੈਣ ਵਿਚਾਰੀ ਕੱਲ੍ਹ ਸਾਰਾ ਦਿਨ ਲੱਭ ਕੇ ਮਲੇਰਕੋਟਲੇ ਦੀਆਂ ਸੜਕਾਂ ਤੋਂ ਪੁਲ ਦੇ ਥੱਲੇ ਪਏ ਨੂੰ ਉੱਥੋਂ ਲੈ ਕੇ ਆਈ, ਸ਼ਰਾਬ ਨਾਲ ਰੱਜਿਆ ਉੱਥੇ ਪਿਆ ਸੀ। ਕੱਲ੍ਹ ਇੱਥੇ ਲਿਆਂਦਾ, ਨਵ੍ਹਾ ਧਵਾ ਕੇ ਮਾਤਾ ਦੇ ਸਾਹਮਣੇ ਕੀਤਾ ਤੇ ਇੱਕ ਦਿਨ 'ਚ ਹੀ ਮਾਤਾ ਇੰਨੀ ਕੁ ਠੀਕ ਹੋ ਗਈ ਹੈ, ਬਸ ਸੋਨੇ ਦੇ ਹੱਥ 'ਚ ਹੱਥ ਫੜ ਕੇ ਨਾ ਵੀ ਮੇਰਾ ਪੁੱਤ ਆ ਗਿਆ। ਇਹ ਆ ਮਾਵਾਂ, ਇਹ ਆ ਉਹ ਮਾਵਾਂ ਜਿਹੜੀਆਂ ਆਪਦੇ ਪੁੱਤਰਾਂ ਲਈ ਆਪਣੀ ਦੁੱਖ ਤਕਲੀਫ ਨੂੰ ਵੀ ਭੁੱਲ ਜਾਂਦੀਆਂ। ਇਸ ਮਾਂ ਨੇ ਵਿਚਾਰੀ ਨੇ ਪਤਾ ਨਹੀਂ ਕਿਹੜੇ ਇਹੋ ਜਿਹੇ ਕਰਮ ਕੀਤੇ ਸੀ ਜਿਹੜਾ ਇੰਨਾ ਦੁੱਖ ਝੱਲਿਆ ਇਸ ਮਾਂ ਨੇ ਵਿਚਾਰੀ ਨੇ। ਬਸ ਅਰਦਾਸ ਕਰਿਓ ਸਾਡੀ ਇਹ ਮਾਂ ਬਲਵਿੰਦਰ ਕੌਰ ਤੰਦਰੁਸਤ ਹੋ ਜਾਵੇ, ਤਕੜੀ ਹੋ ਜਾਵੇ। ਇੱਦਾਂ ਰੋਂਦੀ ਬਿਲਕਦੀ ਝੱਲੀ ਨਹੀਂ ਸੀ ਜਾਂਦੀ, ਪਰ ਹੁਣ ਜਦੋਂ ਦਾ ਸੋਨਾ ਆ ਗਿਆ, ਹੁਣ ਰੋਣਾ ਬਿਲਕਣਾ ਤਾਂ ਬੰਦ ਹੋ ਗਿਆ ਮਾਂ। ਸੋਨੇ, ਹੁਣ ਮਾਂ ਦੇ ਕੋਲੇ ਰਹਿਣਾ ਯਾਰ। ਅੱਛਾ, ਹੁਣ ਨਾ ਮੇਰਾ ਵੀਰ ਉਹ ਗਲਤੀ ਕਰੀਂ ਭੱਜਣ ਵਾਲੀ। ਤੈਨੂੰ ਜਨਮ ਦਿੱਤਾ ਯਾਰ ਇਹਨੇ ਸੋਨਿਆ ਮਾਂ ਨੇ ਯਾਰ, ਇੰਨਾ ਕੁ ਤਾਂ ਫਰਜ਼ ਨਿਭਾ ਦੇ। ਦੇਖ ਕਿਵੇਂ ਤੇਰਾ ਹੱਥ ਫੜਦੀ ਪੁੱਤ।